ਜਦ ਇੱਕ ਸਾਲ ਸਤਿਗੁਰ ਜੀ ਦੀ ਕੁੜਮਾਈ ਹੋਈ ਨੂੰ ਲੰਘ ਗਿਆ ਤਾਂ ਮੂਲਾ ਜੀ ਨੇ ਸਾਹ ਸੁਧਵਾ ਕੇ ਹਾੜ ਸੁਦੀ ਸਪਤਮੀ ਦਾ ਵਿਆਹ ਦਾ ਦਿਨ ਨਿਯਤ ਕਰਕੇ ਸੁਲਤਾਨਪੁਰ ਜੈ ਰਾਮ ਜੀ ਨੂੰ ਲਾਗੀ ਦੇ ਹੱਥ ਸਾਹੇ ਚਿੱਠੀ ਭੇਜ ਦਿੱਤੀ। ਬੀਬੀ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਨੇ ਬੜੀ ਖੁਸ਼ੀ ਮਨਾਈ। ਲਾਗੀ ਦੀ ਬਹੁਤ ਖਾਤਰ ਕਰਕੇ ਉਸ ਨੂੰ ਸਨਮਾਨ ਨਾਲ ਵਿਦਿਆ ਕਰਕੇ ਉਪਰੰਤ ਇੱਕ ਚਿੱਠੀ ਲਿਖ ਕੇ ਉਸ ਨੂੰ ਕੇਸਰ ਲਾ ਕੇ ਮਹਿਤਾ ਕਾਲੂ ਜੀ ਨੂੰ ਤਲਵੰਡੀ ਲਾਗੀ ਹੱਥ ਭੇਜ ਦਿੱਤੀ। ਮਹਿਤਾ ਕਾਲੂ ਜੀ ਚਿੱਠੀ ਪੜ੍ਹ ਕੇ ਬਹੁਤ ਪ੍ਰਸੰਨ ਹੋਏ ਅਤੇ ਵਿਆਹ ਦੀ ਤਿਆਰੀ ਕਰਨੀ ਆਰੰਭ ਕਰ ਦਿੱਤੀ। ਮਾਤਾ ਤ੍ਰਿਪਤਾ ਜੀ ਨੇ ਆਪਣੇ ਘਰ-ਬਾਰ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਸਜਾਇਆ ਅਤੇ ਮਹੱਲੇ ਦੀਆਂ ਇਸਤਰੀਆਂ ਵੀ ਬੜੇ ਚਾਅ ਨਾਲ ਸੱਜ ਧੱਜ ਕੇ ਰੰਗ ਬਰੰਗੇ ਕੱਪੜੇ ਪਾ ਕੇ ਖੁਸ਼ੀ ਦੇ ਗੀਤ ਗਾਉਂਦੀਆਂ ਮਾਤਾ ਜੀ ਨੂੰ ਵਧਾਈ ਦੇਣ ਆਈਆਂ। ਮਾਤਾ ਜੀ ਨੇ ਆਪਣੀ ਕੁੱਲ ਦੀ ਰੀਤੀ ਅਨੁਸਾਰ ਸਭ ਸ਼ਗਨ ਕੀਤੇ ਅਤੇ ਆਈਆਂ ਇਸਤਰੀਆਂ ਨੂੰ ਮਿਸ਼ਟਾਨ ਵੰਡਿਆ। ਮੰਗਤ ਲੋਕ ਦਰਵਾਜ਼ੇ ਅੱਗੇ ਆਣ ਕੇ ਭਾਂਤ-ਭਾਂਤ ਦੇ ਤੂਤੀਆਂ, ਨਗਾਰੇ, ਢੋਲ ਤੇ ਡੱਫਾਂ ਵਜਾ ਕੇ ਖੁਸ਼ੀਆਂ ਦੀਆਂ ਵਧਾਈਆਂ ਮੰਗਦੇ। ਮਹਿਤਾ ਕਾਲੂ ਜੀ ਨੇ ਸਭ ਨੂੰ ਯਥਾ ਯੋਗ ਸਤਿਕਾਰ ਨਾਲ ਪਕਵਾਨ ਅਤੇ ਨਕਦੀ ਦੇ ਕੇ ਤੋਰਿਆ। ਵਿਆਹ ਦਾ ਸਾਰਾ ਸਮਾਨ ਤਿਆਰ ਕਰਕੇ ਜਦ ਸੁਲਤਾਨਪੁਰ ਨੂੰ ਤੁਰਨ ਦੀ ਤਿਆਰੀ ਹੋ ਗਈ ਤਾਂ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਪਾਸ ਜਾ ਕੇ ਦੱਸਿਆ ਕਿ ਅਸੀਂ ਸਾਰਾ ਪਰਿਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਰਨ ਲਈ ਜਾ ਰਹੇ ਹਾਂ। ਇਹ ਸੁਣ ਕੇ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਵਧਾਈ ਦਿੱਤੀ, ਜਿਸ ਦੇ ਉੱਤਰ ਵਿੱਚ ਕਾਲੂ ਜੀ ਨੇ ਕਿਹਾ, ਰਾਏ ਜੀ, ਇਹ ਵਧਾਈਆਂ ਤੁਹਾਡੀਆਂ ਹਨ, ਤੁਹਾਨੂੰ ਵਧਾਈਆਂ ਹੋਣ ਜਿਨ੍ਹਾਂ ਦੇ ਉਪਕਾਰ ਨਾਲ ਇਹ ਕਾਰਜ ਹੋ ਰਹੇ ਹਨ। ਰਾਏ ਬੁਲਾਰ ਨੇ ਕਿਹਾ, ਮਹਿਤਾ ਜੀ, ਖੁਸ਼ੀ-ਖੁਸ਼ੀ ਸਾਰਾ ਵਿਹਾਰ ਕਰਨਾ, ਖੁਦਾ ਤੁਹਾਡੀ ਮਦਦ ਕਰੇਗਾ, ਹੋਰ ਮੇਰੇ ਪਾਸੋਂ ਜਿਸ ਚੀਜ਼ ਦੀ ਲੋੜ ਹੋਵੇ ਲੈ ਜਾਓ। ਕਾਲੂ ਜੀ ਨੇ ਕਿਹਾ, ਰਾਏ ਜੀ, ਜਿਵੇਂ ਆਪ ਦੀ ਇੱਛਾ ਹੋਵੇ। ਰਾਏ ਬੁਲਾਰ ਨੇ ਆਪਣੇ ਰੱਥ, ਪਾਲਕੀ, ਘੋੜੇ ਆਦਿ ਪੂਰੇ ਸਾਜੋ ਸਮਾਨ ਨਾਲ ਸਜੇ ਹੋਏ ਤਿਆਰ ਕਰਕੇ ਤੰਬੂ ਅਤੇ ਕਨਾਤਾਂ ਸਹਿਤ ਕੁਝ ਨਕਦ ਮਾਲ ਜੋਰੋ ਜੋਰੀ ਕਾਲੂ ਜੀ ਨੂੰ ਦੇ ਦਿੱਤਾ। ਮਹਿਤਾ ਕਾਲੂ ਜੀ ਰਾਏ ਬੁਲਾਰ ਨੂੰ ਨਮਸਕਾਰ ਕਰਕੇ ਆਪਣੇ ਘਰ ਆ ਗਏ। ਆਪਣੀ ਸਾਰੀ ਬਰਾਦਰੀ ਨੂੰ ਜੰਨ ਨਾਲ ਜਾਣ ਵਾਸਤੇ ਸੱਦਾ ਦਿੱਤਾ ਅਤੇ ਆਖਿਆ ਕਿ ਚੰਗੀ ਤਰ੍ਹਾਂ ਸੱਜ ਵੱਜ ਕੇ ਆਉਣ। ਜੰਨ ਪੱਖੋ ਕੇ ਰੰਧਾਵੇ ਮੂਲ ਚੰਦ ਪਟਵਾਰੀ ਦੇ ਘਰ ਜਾਣੀ ਹੈ, ਜਿਸ ਵਿੱਚ ਮੇਰੀ ਹੀ ਨਹੀਂ ਤੁਹਾਡੀ ਸਾਰਿਆਂ ਦੀ ਇੱਜ਼ਤ ਹੈ। ਉਹੀ ਕੰਮ ਕਰਨਾ ਜਿਸ ਨਾਲ ਸਾਡੀ ਸਾਰਿਆਂ ਦੀ ਰਹਿ ਆਵੇ। ਢਿੱਲ ਮੱਠ ਨੂੰ ਛੱਡ ਕੇ ਤਿਆਰੀ ਕਰਕੇ ਛੇਤੀ ਪਹੁੰਚ ਜਾਓ। ਮਹਿਤਾ ਕਾਲੂ ਜੀ ਦੇ ਇਸ ਸੱਦੇ ਉੱਤੇ ਸਭ ਮੇਲੀ ਸੋਹਣੇ ਸੋਹਣੇ ਕੱਪੜੇ ਅਤੇ ਸੋਨੇ ਦੇ ਕੜੇ, ਕੰਠੇ ਅਤੇ ਛਾਪ ਛੱਲੇ ਪਹਿਨ ਕੇ ਵਕਤ ਸਿਰ ਮਹਿਤਾ ਜੀ ਦੇ ਘਰ ਪਹੁੰਚ ਗਏ। ਇਕੱਠੇ ਹੋ ਕੇ ਰੱਥਾਂ, ਘੋੜਿਆਂ, ਗੱਡਿਆਂ ਉੱਤੋਂ ਸਵਾਰੀ ਕਰਕੇ ਖੁਸ਼ੀਆਂ ਨਾਲ ਸੁਲਤਾਨਪੁਰ ਪਹੁੰਚ ਗਏ। ਜੈ ਰਾਮ ਜੀ ਨੇ ਸਾਰੇ ਪਰਿਵਾਰ ਅਤੇ ਮੇਲੀਆਂ ਸੰਬੰਧੀਆਂ ਦਾ ਬੜੇ ਸਤਿਕਾਰ ਨਾਲ ਇੱਕ ਸੁੰਦਰ ਸਥਾਨ ਤੇ ਡੇਰਾ ਕਰਵਾ ਦਿੱਤਾ। ਸਤਿਗੁਰੂ ਨਾਨਕ ਜੀ ਵੀ ਆਪਣੇ ਮਾਤਾ ਪਿਤਾ ਅਤੇ ਸੰਬੰਧੀਆਂ ਨੂੰ ਬੜੇ ਸਤਿਕਾਰ ਨਾਲ ਮਿਲ ਕੇ ਪ੍ਰਸੰਨ ਹੋਏ।
ਜੈ ਰਾਮ ਜੀ ਨੇ ਮੋਦੀ ਖਾਨੇ ਦੇ ਲੇਖੇ ਦੀ ਸਾਰੀ ਗੱਲ ਮਹਿਤਾ ਕਾਲੂ ਜੀ ਨੂੰ ਦੱਸੀ ਅਤੇ ਗੁਰੂ ਜੀ ਦਾ ਲੇਖੇ ਨਾਲ ਵਧਿਆ ਹੋਇਆ ਸਾਰਾ ਰੁਪਇਆ ਮਹਿਤਾ ਜੀ ਨੂੰ ਦੇ ਦਿੱਤਾ, ਜਿਸ ਨੂੰ ਲੈ ਕੇ ਕਾਲੂ ਜੀ ਬੜੇ ਖੁਸ਼ ਹੋਏ। ਮਹਿਤਾ ਜੀ ਨੇ ਸਾਰੇ ਪਿੰਡ ਦੇ ਇਸਤਰੀ ਮਰਦਾਂ ਨੂੰ ਪੰਗਤਾਂ ਵਿੱਚ ਬਿਠਾ ਕੇ ਨਾਨਾ ਪ੍ਰਕਾਰ ਦੇ ਭੋਜਨ ਛਕਾਏ ਅਤੇ ਜੰਨ ਦੇ ਤੁਰਨ ਦੀ ਤਿਆਰੀ ਕਰ ਲਈ। ਜੈ ਰਾਮ ਜੀ ਦੌਲਤ ਖਾਂ ਪਾਸ ਵਿਆਹ ਦੇ ਸੌਜ ਵਾਸਤੇ ਕੁਝ ਚੀਜ਼ਾਂ ਲੈਣ ਗਏ। ਦੌਲਤ ਖਾਂ ਨੇ ਹਾਥੀ, ਘੋੜੇ, ਊਠ ਅਤੇ ਰੱਥ ਜੰਨ ਦੀ ਸਵਾਰੀ ਵਾਸਤੇ, ਤੰਬੂ ਕਨਾਤਾਂ ਜੰਨ ਦੇ ਆਰਾਮ ਵਾਸਤੇ ਦੇ ਦਿੱਤੇ। ਸਤਿਗੁਰ ਜੀ ਦੇ ਚੜ੍ਹਨ ਵਾਸਤੇ ਇੱਕ ਸੁੰਦਰ ਘੋੜੀ ਬਹੁਮੁੱਲੇ ਸਾਜ਼ਾਂ ਨਾਲ ਸਜਾਈ ਗਈ ਅਤੇ ਗੁਰੂ ਜੀ ਨੂੰ ਉਸ ਉੱਪਰ ਬਿਠਾ ਕੇ ਆਪ ਜੀ ਦੇ ਸਿਰ ਉੱਪਰ ਛਤਰ ਝੁਲਾਇਆ ਗਿਆ। ਘੋੜੀ ਨੂੰ ਇੱਕ ਸੇਵਾਦਾਰ ਨੇ ਅੱਗਿਓਂ ਲਗਾਮ ਤੋਂ ਫੜਿਆ ਹੋਇਆ ਸੀ। ਆਪ ਜੀ ਦੇ ਸਿਰ ਉੱਤੇ ਝਿਲਮਿਲ ਕਰਦੀ ਸੁੰਦਰ ਕਲਗੀ ਸਜ ਰਹੀ ਸੀ। ਆਪ ਜੀ ਦੇ ਇੱਕ ਪਾਸੇ ਘੋੜ ਸਵਾਰਾਂ ਦੀ ਜੰਨ ਸੀ ਅਤੇ ਦੂਜੇ ਪਾਸੇ ਹਾਥੀ ਸਵਾਰਾਂ ਦੀ ਪੰਕਤੀ ਸੋਭ ਰਹੀ ਸੀ। ਜੰਝ ਦੇ ਅੱਗੇ ਵਾਜੇ ਵੱਜ ਰਹੇ ਸਨ ਅਤੇ ਹੋਰ ਅਨੇਕ ਪ੍ਰਕਾਰ ਦੇ ਢੋਲ ਦਮਾਮੇ ਤੇ ਤੁਰੀਆ ਵਜਾਉਣ ਵਾਲੇ ਨਾਲ ਨਾਲ ਖੁਸ਼ੀਆਂ ਮਨਾਉਂਦੇ ਜਾ ਰਹੇ ਸਨ। ਭਾਈ ਬਾਲੇ ਨੇ ਗੁਰੂ ਜੀ ਨੂੰ ਕੁਝ ਵੱਖਰਾ ਖਰਚ ਦੇ ਕੇ ਆਪਣੇ ਘੋੜੀ ਦੇ ਪਿੱਛੇ ਪਿੱਛੇ ਰਹਿਣ ਵਾਸਤੇ ਆਖਿਆ ਤੇ ਭਾਈ ਬਾਲਾ ਜੀ ਘੋੜੀ ਦੇ ਪਿੱਛੇ ਉਹਨਾਂ ਦੇ ਨਾਲ ਨਾਲ ਰਹਿੰਦੇ ਸੀ। ਜਦ ਸਾਰੀ ਜੰਨ ਬਿਆਸ ਦਰਿਆ ਤੇ ਪਹੁੰਚ ਗਈ ਤਾਂ ਸਭ ਨੇ ਬੇੜੀਆਂ ਵਿੱਚ ਬੈਠ ਕੇ ਦਰਿਆ ਪਾਰ ਕਰਕੇ ਖਡੂਰ ਪਿੰਡ ਵਿੱਚ ਆਣ ਡੇਰਾ ਕੀਤਾ। ਇੱਥੇ ਬੈਠ ਕੇ ਮਹਿਤਾ ਕਾਲੂ ਜੀ ਨੇ ਜਿਹੜਾ ਭੋਜਨ ਤਿਆਰ ਕਰਕੇ ਨਾਲ ਲਿਆਂਦਾ ਹੋਇਆ ਸੀ, ਸਭ ਨੂੰ ਵੰਡ ਦਿੱਤਾ। ਸਭ ਨੇ ਰਾਤ ਭਰ ਇੱਥੇ ਵਿਸ਼ਰਾਮ ਕੀਤਾ। ਦੂਜੇ ਦਿਨ ਫਿਰ ਤਿਆਰ ਹੋ ਕੇ ਸਵੇਰੇ ਹੀ ਜੰਨ ਤੁਰ ਪਈ ਅਤੇ 2 ਰਾਤਾਂ ਰਾਹ ਵਿੱਚ ਕੱਟ ਕੇ ਬਟਾਲੇ ਸ਼ਹਿਰ ਤੋਂ 1 ਮੀਲ ਦੂਰ ਡੇਰਾ ਜਾ ਕੀਤਾ। ਬਾਕੀ ਭਾਗ ਅਗਲੇ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।